ਸਤਿ ਸ੍ਰੀ ਅਕਾਲ ਦੋਸਤੋ, ਤੁਹਾਡਾ ਸਾਰਿਆਂ ਦਾ ਆਪਣੇ YouTube channel ਤੇ ਬਹੁਤ ਬਹੁਤ ਸਵਾਗਤ ਹੈ। ਦੋਸਤੋ, ਕਰੋ ਨੋਟ, ਅੱਜ 29 ਅਕਤੂਬਰ 2025 ਦਿਨ ਬੁੱਧਵਾਰ ਨੂੰ ਹੋਣ ਵਾਲੇ ਕਬੱਡੀ ਕੱਪ। ਤਾਂ ਕਰੋ ਨੋਟ ਦੋਸਤੋ, ਅੱਜ ਟੌਪ ਦਾ ਕਬੱਡੀ ਕੱਪ ਹੋਣ ਜਾ ਰਿਹਾ ਪਿੰਡ ਪੰਡੋਰੀ ਬੜੈਚ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ। ਇੱਥੇ ਅੱਜ ਆਲ ਓਪਨ ਦੀਆਂ ਚਾਰ ਕਲੱਬਾਂ ਦੇ ਮੈਚ ਕਰਵਾਏ ਜਾਣਗੇ। ਪਹਿਲੀ ਕਲੱਬ ਖੇਡੇਗੀ ਭਾਈ ਸਾਲੋ ਜੀ ਕਬੱਡੀ ਕਲੱਬ ਪੰਡੋਰੀ ਬੜੈਚ, ਦੂਸਰੀ ਖੇਡੇਗੀ ਪੰਜਾਬ ਲਾਇਨਜ਼ ਕਬੱਡੀ ਕਲੱਬ ਮਾਝਾ ਗੁਰਦਾਸਪੁਰ ਤੇ ਤੀਸਰੀ ਖੇਡੇਗੀ ਬਾਬਾ ਬਲਵਿੰਦਰ ਸਿੰਘ ਜੀ ਕਬੱਡੀ ਕਲੱਬ ਖਡੂਰ ਸਾਹਿਬ ਤੇ ਚੌਥੀ ਖੇਡੇਗੀ ਗੱਗੀ ਕਬੱਡੀ ਕਲੱਬ ਖੀਰਾਂ ਵਾਲੀ। ਤੇ ਪਹਿਲੇ ਨੰਬਰ ਤੇ ਆਉਣ ਵਾਲੀ ਟੀਮ ਨੂੰ 2 ਲੱਖ ਰੁਪਏ ਦਾ ਇਨਾਮ ਤੇ ਦੂਸਰੇ ਨੰਬਰ ਤੇ ਰਹਿਣ ਵਾਲੀ ਟੀਮ ਨੂੰ 1.5 ਲੱਖ ਰੁਪਏ ਦਾ ਇਨਾਮ ਤੇ ਬੈਸਟਾਂ ਨੂੰ 51 51,000 ਰੁਪਏ ਦਿੱਤਾ ਜਾਵੇਗਾ। ਤੇ ਇਹ ਕਬੱਡੀ ਕੱਪ ਲਾਈਵ ਵਿਖਾਇਆ ਜਾਵੇਗਾ ਪੰਜਾਬਲਾਈਵ1.com ਤੇ। ਕਰੋ ਨੋਟ ਦੋਸਤੋ, ਇਸ ਤੋਂ ਅੱਗੇ ਕਬੱਡੀ ਕੱਪ ਹੋਣ ਜਾ ਰਿਹਾ ਪਿੰਡ ਦੱਦੂਪੁਰ, ਨੇੜੇ ਮੁੰਡੀ ਮੋੜ, ਜ਼ਿਲ੍ਹਾ ਕਪੂਰਥਲਾ ਵਿਖੇ। ਇੱਥੇ ਵੀ ਅੱਜ ਆਲ ਓਪਨ ਦੀਆਂ ਛੇ ਕਲੱਬਾਂ ਦੇ ਮੈਚ ਕਰਵਾਏ ਜਾਣਗੇ। ਪਹਿਲਾ ਇਨਾਮ 81,000 ਰੁਪਿਆ, ਦੂਸਰਾ ਇਨਾਮ 61,000 ਰੁਪਿਆ ਤੇ ਬੈਸਟਾਂ ਨੂੰ ਵਾਸ਼ਿੰਗ ਮਸ਼ੀਨਾਂ ਨਾਲ ਸਨਮਾਨਿਤ ਕੀਤਾ ਜਾਵੇਗਾ। ਤੇ ਇਹ ਕਬੱਡੀ ਕੱਪ ਲਾਈਵ ਵਿਖਾਇਆ ਜਾਵੇਗਾ kabaddi365.com ਤੇ। ਕਰੋ ਨੋਟ ਦੋਸਤੋ, ਇਸ ਤੋਂ ਅੱਗੇ ਕਬੱਡੀ ਕੱਪ ਹੋਣ ਜਾ ਰਿਹਾ ਪਿੰਡ ਬੱਲ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਵਿਖੇ। ਇੱਥੇ ਵੀ ਅੱਜ ਕਬੱਡੀ ਇੱਕ ਪਿੰਡ ਓਪਨ ਦੇ ਮੈਚ ਕਰਵਾਏ ਜਾਣਗੇ। ਇੱਕ ਟੀਮ ਵਿੱਚ ਤਿੰਨ ਪਲੇਅਰ ਬਾਹਰੋਂ ਖੇਡ ਸਕਦੇ ਹਨ। ਪਹਿਲਾ ਇਨਾਮ 41,000 ਰੁਪਿਆ, ਦੂਸਰਾ ਇਨਾਮ 31,000 ਰੁਪਿਆ ਤੇ ਬੈਸਟਾਂ ਨੂੰ 11 11,000 ਰੁਪਿਆ ਦਿੱਤਾ ਜਾਵੇਗਾ। ਤੇ ਇਹ ਕਬੱਡੀ ਕੱਪ ਲਾਈਵ ਵਿਖਾਇਆ ਜਾਵੇਗਾ ਪੰਜਾਬਲਾਈਵ1.com ਤੇ। ਕਰੋ ਨੋਟ ਦੋਸਤੋ, ਇਸ ਤੋਂ ਅੱਗੇ ਕਬੱਡੀ ਕੱਪ ਹੋਣ ਜਾ ਰਿਹਾ ਹੈ ਪਿੰਡ ਮੰਜਾਰਾ ਨੌ ਆਬਾਦ, ਜ਼ਿਲ੍ਹਾ ਸਰਦਾਰ ਭਗਤ ਸਿੰਘ ਨਗਰ। ਇੱਥੇ ਵੀ ਅੱਜ ਆਲ ਓਪਨ ਦੀਆਂ ਅੱਠ ਕਲੱਬਾਂ ਦੇ ਮੈਚ ਕਰਵਾਏ ਜਾਣਗੇ। ਪਹਿਲਾ ਇਨਾਮ 1 ਲੱਖ ਰੁਪਈਆ, ਦੂਸਰਾ ਇਨਾਮ 75,000 ਰੁਪਈਆ ਤੇ ਬੈਸਟਾਂ ਨੂੰ 31 31,000 ਰੁਪਈਆ ਦਿੱਤਾ ਜਾਵੇਗਾ। ਕਰੋ ਨੋਟ ਦੋਸਤੋ, ਇਸ ਤੋਂ ਅੱਗੇ ਕਬੱਡੀ ਕੱਪ ਹੋਣ ਜਾ ਰਿਹਾ ਪਿੰਡ ਖਾਂਗ, ਜ਼ਿਲ੍ਹਾ ਪਟਿਆਲਾ ਵਿਖੇ। ਇੱਥੇ ਵੀ ਅੱਜ ਕਬੱਡੀ ਇੱਕ ਪਿੰਡ ਨਰੋਲ ਤੇ 62 ਕਿਲੋ ਭਾਰ ਦੇ ਮੈਚ ਕਰਵਾਏ ਜਾਣਗੇ। 62 ਕਿਲੋ ਵਿੱਚ ਦੋ ਖਿਡਾਰੀ ਬਾਹਰੋਂ ਖੇਡ ਸਕਦੇ ਹਨ। ਪਹਿਲਾ ਇਨਾਮ 11,000 ਰੁਪਈਆ, ਦੂਸਰਾ ਇਨਾਮ 8100 ਰੁਪਈਆ ਤੇ ਬੈਸਟਾਂ ਨੂੰ ਛੱਤ ਵਾਲੇ ਪੱਖੇ ਦਿੱਤੇ ਜਾਣਗੇ। ਤੇ ਕਬੱਡੀ ਓਪਨ ਨਰੋਲ ਦਾ ਪਹਿਲਾ ਇਨਾਮ 31,000 ਰੁਪਈਆ ਤੇ ਦੂਸਰਾ ਇਨਾਮ 21,000 ਰੁਪਈਆ ਤੇ ਬੈਸਟਾਂ ਨੂੰ ਚਾਂਦੀ ਦੀਆਂ ਚੈਨਾਂ ਪਾਈਆਂ ਜਾਣਗੀਆਂ। ਤੇ ਇਹ ਕਬੱਡੀ ਕੱਪ ਲਾਈਵ ਚੱਲੂਗਾ 001 ਤੇ।
ਕਰੋ ਨੋਟ ਦੋਸਤੋ, ਇਸ ਤੋਂ ਅੱਗੇ ਕਬੱਡੀ ਟੂਰਨਾਮੈਂਟ ਹੋਣ ਜਾ ਰਿਹਾ ਪਿੰਡ ਰਾਣੀਵਾਲਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਵਿਖੇ। ਇੱਥੇ ਅੱਜ 75 ਕਿਲੋ ਭਾਰ ਦੇ ਮੈਚ ਕਰਵਾਏ ਜਾਣਗੇ। ਇੱਕ ਟੀਮ ਵਿੱਚ ਦੋ ਪਲੇਅਰ ਬਾਹਰੋਂ ਖੇਡ ਸਕਦੇ ਹਨ। ਪਹਿਲਾ ਇਨਾਮ 15,000 ਰੁਪਈਆ, ਦੂਸਰਾ ਇਨਾਮ 12,000 ਰੁਪਈਆ ਤੇ ਬੈਸਟਾਂ ਨੂੰ ਸਰਪ੍ਰਾਈਜ਼ ਦਿੱਤੇ ਜਾਣਗੇ। ਤੇ ਇਹ ਕਬੱਡੀ ਕੱਪ ਲਾਈਵ ਵਿਖਾਇਆ ਜਾਵੇਗਾ ਕਬੱਡੀ ਸਪੋਰਟਸ ਲਾਈਵ ਤੇ। ਤੇ ਇਹ ਸੀ ਦੋਸਤੋ ਅੱਜ ਹੋਣ ਵਾਲੇ ਕਬੱਡੀ ਕੱਪ। ਜੇ ਤੁਹਾਨੂੰ ਇਹ ਸਾਡੀ ਜਾਣਕਾਰੀ ਵਧੀਆ ਲੱਗੀ ਹੈ ਤਾਂ ਸਾਡੀ ਵੀਡੀਓ ਨੂੰ ਲਾਈਕ ਕਰ ਦਿਓ। ਜੇ ਤੁਸੀਂ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤਾਂ ਮਿਲਦੇ ਹਾਂ ਦੋਸਤੋ ਨੈਕਸਟ ਵੀਡੀਓ ਤੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।